रेट कर देखा रेट ਇਹ ਵੀ ਮਲਕੀਤ ਕੌਰ ਸੋ ਹੁੰਦਾ ਜੀ ਅੱਜ ਜਿਹੜੀ ਸੁਖਵਿੰਦਰ ਸਿੰਘ ਕਰਤਾ ਦਾ ਕਿ ਕੀ ਕੀ ਮੈਨੂੰ ਘਟਨਾ ਹੋਈ ਕੀ ਲੱਗਦਾ ਇਹ ਬਹੁਤ ਮਾੜੀ ਗੱਲ ਹੋਈ ਹੈ ਜੀ ਬਹੁਤ ਦਰਦਨਾਕ ਘਟਨਾ ਹੋਈ ਹੈ ਇਹ ਜੋ ਕਿ ਮੈਨੂੰ ਸਵਾ 4 ਵਜੇ ਫੋਨ ਗਿਆ ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ ਅਣਪਛਾਤਾ ਇੱਕ ਮੁੰਡਾ ਆਇਆ ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰਦਿਆ ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ ਉਹ ਬਹੁਤ ਟਾਈਮ ਦਾ ਪਿੰਡ ਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ ਇਹ ਸਰਕਾਰ ਦੇ ਨਲਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ ਸਾਡੇ ਆ ਥਾਣਾ ਨਾਲੇ ਅਜੇ ਤੱਕ ਪ੍ਰਸ਼ਾਸਨ ਪਹੁੰਚੇ ਨਹੀਂ ਹੈਗਾ ਜਿੰਨਾ ਤੇਰਾ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈ ਗਾਗਾ ਉਹਨਾਂ ਜਿਹੜੇ ਅਸੀਂ ਇੱਥੇ ਰੋਡ ਜਾਮ ਕਰਾਂਗੇ ਇੱਥੇ ਬੈਠਾਂਗੇ ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾਨ ਵਗੋਂ ਖੜੇ ਕੀ ਲੱਗਦਾ ਕੀ ਗਲਤੀ ਗਲਤੀ ਇਸ ਕਰਮ ਅਜੇ ਕੱਲ ਇਹ ਪਾਇਆ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ ਕੱਲ ਪਰਤੇ ਧਰਨਾ ਲਾਇਆ ਸੀ ਕਿ ਕੋਈ ਆਪ ਢਾੜੂ ਵਾਲੇ ਦੇ ਸਰਪੰਚ ਬੈਠੇ ਸੀ ਨਾਲ ਉੱਥੇ ਬੋਲ ਆ ਬੋਲਦਾ ਸੀਗਾ ਤੇ ਬਸ ਰੜਕਦੇ ਸੀਗਾ ਢਾੜੂ ਵਾਲਿਆਂ ਦੀ ਸਰਕਾਰ ਦੇ ਇਹ ਇਹ ਸਰਕਾਰਾਂ ਦੇ ਹੱਥਾਂ ਵੀ ਨਹੀਂ ਜੀ ਤੁਹਾਡਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਢਾਲੀਵਾਲ ਸੂਬਾ ਪ੍ਰਚੱਕਤਰ ਕਿਸਾਨ ਸੱਲ ਕਾਂਗਰਸ ਜੀ ਕਵਿੰਦਰ ਜੀ ਅੱਜ ਜਿਹੜਾ ਤੁਸੀਂ ਅੱਜ ਇਹ ਫਸਤੇ ਕੀ ਘਟਨਾ ਵਾਪਰੀ ਕੀ ਗੱਲ ਹੋਈ ਆ ਚਾਰ ਬੰਜ ਕੇ 15 ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸੈਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰ ਕੇ ਭੱਜ ਗਏ ਜਦੋਂ ਮੈਂ ਮੇਨ ਬੱਸ ਸਟੈਂਡ ਸੈਣਾ ਤੇ ਪਹੁੰਚਾ ਦੇਖਿਆ ਤਾਂ ਇੱਥੇ ਭਾਈ ਮੂਰਤਚੰਦ ਪ੍ਰਾਪਰਟੀ ਡੀਲਰਾਂ ਦੀ ਦੁਕਾਨ ਹੈ ਜਿੱਥੇ ਕਰਕੱਟਾ ਬੈਠਾ ਹੋਵੇ ਕੁਝ ਦੋਸਤਾਨਾ ਗੱਲਾਂ ਕਰ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਪ੍ਰੰਤੂ ਗੱਡੀ ਖੜਾ ਕੇ ਇੱਕ ਵਿਅਕਤੀ ਹਣਪਛਤਾ ਆਇਆ ਉਹ ਗੋਲੀ ਮਾਰ ਕੇ ਤਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾ ਰੋੜੇ ਵੀ ਚਲਾਏ ਉਹਦੇ ਸ਼ੀਸ਼ੇ ਵਗਾਰੇ ਫੁੱਟੇ ਆ ਪ੍ਰੰਤੂ ਉਹ ਜਿਹੜਾ ਵਿਅਕਤੀ ਜੋ ਭੱਜਣ ਵਿੱਚ ਸਫਲ ਹੋ ਗਿਆ ਪ੍ਰੰਤੂ ਜਿਹੜੀ ਪੰਜਾਬ ਸਰਕਾਰ ਆ ਕਿ ਉਹਦੇ ਉਨਿਲੈਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ 200 ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ ਸੱਤ ਵੱਜਣ ਵਾਲੇ ਹੋ ਗ ਕੀ ਗਬਰ ਕੀ ਕੀ ਕਿਹਦਾ ਸ਼ੱਕ ਲੱਗਦਾ ਕੀ ਗੱਲ ਲੱਗਦੀ ਹੈ ਦੇਖੋ ਜੀ ਸ਼ੱਕ ਦਾ ਕਾਰਨ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ ਉਹ ਅੱਜ ਹੋ ਕੇ ਰਹਿ ਗਿਆ ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾਗਾ ਜੀ ਕਿਹੜੀ ਪਾਰਟੀ ਨਾਲ ਸੰਬੰਧ ਸੀ ਉਹ ਜਿਹੜਾ ਸੁਖਵਿੰਦਰ ਸਿੰਘ ਕੋਲਕਾਤਾ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ ਪਰੰਤੂ ਹੁਣ ਉਸ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਟੈਸ ਸੀਗੇ ਕੀ ਲੱਗਦਾ ਕਿ ਇਹ ਇਹ ਕਿ ਇਹਦੇ ਸ਼ੱਕ ਲੱਗਦਾ ਕੀ ਗੰਜੀਸ ਲੱਗਦੀ ਹੈ ਸ਼ੱਕ ਵਾਲੀ ਤਾਂ ਇਹ ਗੱਲ ਹੈ ਜੋ ਤਾਂ ਖੁਦ ਹੀ ਲੈਬ ਹੋ ਕੇ ਚੈਨਲਾਂ ਰਾਹੀਂ ਪਿਛਲੇ ਸਾਢੇ 3 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਹੈ ਆ ਮੈਨੂੰ ਸਕਿਉਰਿਟੀ ਦੀ ਲੋੜ ਆ ਪਰੰਤੂ ਸਰਕਾਰਾਂ ਦੇ ਆ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਕਿਉਰਿਟੀ ਨਹੀਂ ਮਿਲੀ ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ ਪਰसों ਸਾਡੇ ਪਿੰਡ ਦੇ ਭਾਂਜੇ ਦਾ ਹੀਰੇ ਦਾ ਬਰਨਾਲੇ ਦੇ ਸਾਰੇ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ ਉਹਦਾ ਅਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤੇ ਲੁਧਿਆਣੇ ਕੱਲ ਪਈਆਂ ਨੇ ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸੁੱਟਦਾ ਉਹਨੂੰ ਅਜੇ ਪਾੜ ਰਹੇ ਅਗੇ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਨੌਜਵਾਨ ਪੀੜੀ ਦੇ ਹਰ ਰੋਜ਼ ਕਤਲ ਹੋ ਰਹੇ ਆ ਪ੍ਰੰਤੂ ਪੰਜਾਬ ਸਰਕਾਰ ਆ ਜਿਹੜੀ ਸਾਡਾ ਕੀ ਸੰਘਰਸ਼ ਹੋਊਗਾ ਸਾਡਾ ਸੰਘਰਸ਼ ਇਹ ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸੀ ਮਾਤਾ ਮਲਕੀਤ ਕੌਰ ਨਾਲ ਖੜੇ ਆ ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੁਸੀਂ ਸ਼ਰਪਾ ਜਾਮ ਕਰਦਾਂਗੇ ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ ਇਹ ਤਾਂ ਹੁਣ ਲਗਾਤਾਰ 2 ਘੰਟੇ ਤੋਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਸਾਡਾ ਸਾਰਾ ਨਗਰ ਕੱਲੇ ਕੱਲੇ ਬੱਚਾ ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਇਤਾਨ ਬੰਗ ਦੁੱਖ ਦੀ ਘੜੀ ਵਿੱਚ ਖੜਦਾ ਸੀ ਆ ਦੋ ਸਾਰੇ ਬੱਚਾ ਬੱਚਾ ਹਮਦਰਦੀ ਤੌਰ ਤੇ ਤੇ ਨਾ ਕਿ ਇੱਥੇ ਕੋਈ ਤਮਾਚੇ ਦੇਖਣੇ ਸਾਰੇ ਪੰਜਾਬ ਸਰਕਾਰ ਦੇ ਖਿਲਾਫ ਆਏ ਬੈ ਲੋਕ